ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪ੍ਰਭੂ ਯਿਸੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪ੍ਰਭੂ ਯਿਸੂ ਮਸੀਹ ਦਾ, ਪਿਤਾ ਪਰਮੇਸ਼ਵਰ ਦੇ ਅੱਗੇ ਅੱਜ ਦੇ ਕਲਾਮ ਦੇ ਵਾਸਤੇ ਮੈਂ ਪ੍ਰਾਰਥਨਾ ਕਰਦਾ। ਪ੍ਰਭੂ ਯਿਸੂ ਮਸੀਹ, ਤੂੰ ਅੱਜ ਦਾ ਕਲਾਮ ਸਮਝਾਈਂ ਮੇਰੇ ਖੁਦਾ। ਪ੍ਰਭੂ ਯਿਸੂ ਮਸੀਹ, ਮੈਂ ਤੁਹਾਡੇ ਅੱਗੇ ਪ੍ਰਾਰਥਨਾ ਕਰਦਾ ਪ੍ਰਭੂ ਜੀ, ਜੋ ਅੱਜ ਦਾ ਕਲਾਮ ਹੈ ਮੇਰੇ ਖੁਦਾ ਪਿਤਾ ਪਰਮੇਸ਼ਵਰ, ਤੂੰ ਅੱਜ ਦਾ ਕਲਾਮ ਪ੍ਰਭੂ ਯਿਸੂ ਰਾਜਾ ਤੂੰ ਸਮਝਾ ਮੇਰੇ ਖੁਦਾ ਪਿਤਾ ਪਰਮੇਸ਼ਵਰ। ਪ੍ਰਭੂ ਯਿਸੂ ਰਾਜਾ, ਅੱਜ ਦੇ ਕਲਾਮ ਦੇ ਉੱਤੇ ਤੇਰੀ ਦਇਆ ਮੰਗਦਾ ਮੇਰੇ ਖੁਦਾ ਬਾਪ ਯਿਸੂ ਰਾਜਾ। ਇਹ ਕਲਾਮ ਪ੍ਰਭੂ, ਇਹ ਵਚਨ ਪ੍ਰਭੂ ਯਿਸੂ ਰਾਜਾ ਤੇਰੀ ਓਰ ਤੋਂ ਆ ਮੇਰੇ ਖੁਦਾ ਬਾਪ ਯਿਸੂ ਰਾਜਾ ਪਿਤਾ ਪਰਮੇਸ਼ਵਰ ਜੀ। ਪ੍ਰਭੂ ਯਿਸੂ ਰਾਜਾ ਪਿਤਾ ਪਰਮੇਸ਼ਵਰ, ਮੈਂ ਆਪਦੀ ਬੁੱਧੀ ਦੇ ਨਾਲ ਨਹੀਂ ਪ੍ਰਭੂ ਯਿਸੂ ਰਾਜਾ ਮੇਰੇ ਖੁਦਾ ਪਿਤਾ ਪਰਮੇਸ਼ਰ, ਤੁਹਾਡੀ ਬੁੱਧੀ ਪਿਤਾ ਪਰਮੇਸ਼ਰ ਮੇਰੇ ਜੀਵਨ ਤੇ ਮੇਰੇ ਹਿਰਦੇ ਦੇ ਵਿੱਚ ਆ ਜਾਵੇ ਪ੍ਰਭੂ ਪਿਤਾ ਪਰਮੇਸ਼ਰ। ਤੁਸੀਂ ਅੱਜ ਦੇ ਕਲਾਮ ਦੇ ਉੱਤੇ ਤੁਹਾਡੀ ਦਇਆ ਨੂੰ ਮੰਗਦਾ ਪ੍ਰਭੂ ਜੀ, ਤੁਸੀਂ ਦਇਆ ਕਰੋ। ਇਹ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਦੇ ਮਿੱਠੇ ਨਾਂ ਦੇ ਵਿੱਚ ਹੋ ਕੇ ਮੰਗਦਾ, ਸੁਣੋ ਤੇ ਗ੍ਰਹਿਣ ਕਰੋ ਪ੍ਰਭੂ ਜੀ, ਆਮੀਨ। ਪਹਿਲੀ ਕੁਰਿੰਥੀਆਂ ਉਹਦੀ 13 ਦੀ 1 ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਕਹਿ ਰਹੇ ਨੇ, ਮੇਰੇ ਭਰਾਵੋ, ਮਨੁੱਖ ਜਾਂ ਦੂਜੀਆਂ ਦੀਆਂ ਭਿੰਨ ਭਿੰਨ ਬੋਲੀਆਂ ਬੋਲਦੇ ਹੋ, ਪਰ ਜੇ ਮੇਰੇ ਅੰਦਰ ਪ੍ਰੇਮ ਨਹੀਂ ਹੈ ਤਾਂ ਮੈਂ ਸਿਰਫ ਗੂੰਜਣ ਵਾਲਾ ਘੰਟਾ ਜਾਂ ਉੱਚੀ ਉੱਚੀ ਆਵਾਜ਼ ਕਰਨ ਵਾਲਾ ਛੈਣਾ ਹੀ ਹਾਂ। ਇੱਥੇ ਪ੍ਰਭੂ ਯਿਸੂ ਮਸੀਹ ਦਾ ਕਲਾਮ ਕਰ ਰਿਹਾ, ਕਹਿੰਦਾ ਜੇ ਤੁਹਾਡੇ ਅੰਦਰ ਕਹਿੰਦਾ ਪ੍ਰੇਮ ਨਹੀਂ, ਕਹਿੰਦਾ ਕਿੰਨੀਆਂ ਮਰਜ਼ੀ ਕਹਿੰਦਾ ਤੁਸੀਂ ਭਾਸ਼ਾਵਾਂ ਬੋਲੀ ਜਾਓ, ਜੇ ਤੁਹਾਡੇ ਅੰਦਰ ਪ੍ਰੇਮ ਨਹੀਂ, ਕਹਿੰਦਾ ਇੱਕ ਤੁਸੀਂ ਗੂੰਜਣ ਵਾਲਾ, ਜਿਸ ਤਰ੍ਹਾਂ ਘੰਟਾ ਟਿਕ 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 ਕਰਦਾ ਗਾ, ਕਹਿੰਦਾ ਇਸ ਤਰ੍ਹਾਂ ਕਰਨ ਵਾਲੇ ਕੀ ਹੋ? ਕਹਿੰਦਾ ਤੁਸੀਂ ਛੈਣੇ ਹੋ। ਕਹਿੰਦਾ ਪ੍ਰਭੂ ਯਿਸੂ ਮਸੀਹ ਦਾ ਵਚਨ ਦੱਸ ਰਿਹਾ ਗਾ, ਇਸ ਤਰ੍ਹਾਂ ਉਸ ਖੁਦਾਵੰਦ ਯਿਸੂ ਦਾ ਵਚਨ ਕਹਿ ਰਿਹਾ, ਕਹਿੰਦਾ ਜੇ ਤੁਹਾਡੇ ਅੰਦਰ ਪ੍ਰੇਮ ਨਹੀਂ, ਕਹਿੰਦਾ ਇੱਕ ਤੁਸੀਂ ਗੂੰਜਣ ਵਾਲਾ ਕੀ ਹੋ? ਕਹਿੰਦਾ ਘੰਟਾ ਹੋ। ਕਹਿੰਦਾ ਜੇ ਤੁਹਾਨੂੰ ਇਹ ਵਚਨ ਵਧੀਆ ਲੱਗਿਆ, ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਮੇਰੇ ਵੱਲੋਂ ਤੁਹਾਨੂੰ ਸਾਰੇ ਹੀ ਭੈਣ ਭਾਈਆਂ ਨੂੰ ਜੈ ਮਸੀਹ।